ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਜਿਹੜੇ ਵੀਰ ਬਾਈ ਜੀ ਨਵੇਂ ਜੁੜਿਆ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਟਰੈਕਟਰਾਂ ਦੀ ਆਪਣੀਆਂ ਖਾਸ ਕਰ ਵੀਡੀਓ ਦੇ ਤੇ ਬਾਈ ਕਾਲਾ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਠੀਕ ਹੈ ਕਾਲੇ ਬਾਈ?
ਹਾਂ, ਠੀਕ ਹੈ।
ਠੀਕ ਹੈ ਬਾਈ ਜੀ। ਤੇ ਬਾਈ ਲਈ ਇੱਕ ਲਾਈਕ ਜ਼ਰੂਰ ਕਰਿਓ ਬਾਈ ਜੀ, ਪੂਰਾ ਘੈਂਟ ਸੁਭਾਅ ਦਾ ਬੰਦਾ ਗਾ। ਤੇ ਮੇਨ ਲੋਕੇਸ਼ਨ ਬਾਈ ਜੀ ਆਪਣੀ?
ਆਪਣਾ ਪਿੰਡ ਹੈ ਕੋਟਲੀ ਕਲਾਂ ਜੀ, ਨੇੜੇ ਮੌੜ ਮੰਡੀ।
ਠੀਕ ਹੈ ਜੀ, ਨੇੜੇ ਮੌੜ ਮੰਡੀ ਹੈਗਾ ਕਰੋ ਪੰਦਰਾਂ ਵੀਹ ਕਿਲੋਮੀਟਰ।
ਹੂੰ। ਹਾਂ, ਪੰਦਰਾਂ ਵੀਹ ਕਿਲੋਮੀਟਰ।
ਠੀਕ ਹੈ ਜੀ। ਅੱਜ ਕਿੰਨੇ ਕੁ ਟਰੈਕਟਰ ਬਾਈ ਜੀ ਆਪਣੇ ਕੋਲ?
ਅੱਜ ਹੋਣਗੇ ਦਸ ਬਾਰਾਂ ਜੀ।
ਦਸ ਬਾਰਾਂ ਟਰੈਕਟਰ ਨੇ।
ਹਾਂ, ਦੋ ਵੇਚ ਤੇ।
ਠੀਕ ਹੈ ਬਾਈ, ਦੋ ਵੇਚਤੇ।
ਹਾਂਜੀ।
ਠੀਕ ਹੈ ਜੀ। ਗਾਹਕੀ ਕਿੰਨੋਂ ਵਧੀ?
ਪੂਰਾ ਜੀ, ਵਧੀਆ ਕੰਮ।
ਠੀਕ ਹੈ ਜੀ। ਸੀਜ਼ਨ ਹੁਣ ਸਮਾਪਤ ਹੋ ਗਿਆ ਨਾ, ਹੁਣ ਚੱਲੂਗਾ ਮਹੀਨਾ ਡੇਢ ਮਹੀਨਾ ਨਾ ਕੰਮ।
ਹਾਂ ਜੀ। ਮਹੀਨੇ ਡੇਢ ਮਹੀਨੇ ਚੱਲੀ ਜਾਂਦਾ ਜੀ, ਵਧੀਆ।
ਠੀਕ ਹੈ ਜੀ। ਖਾਸ ਕਰ ਤੁਸੀਂ ਤਾਂ ਮੰਡੀ 'ਚ ਹੀ ਹੁੰਦੇ ਹੋ।
ਹਾਂ, ਇੱਥੇ ਹੀ ਨੇ।
ਤੇ ਕਿਹੜਾ ਪਲਾਂਟ ਪੈ ਜਾਂਦਾ ਬਾਈ ਜੀ ਇਹ?
ਇਹ ਬਸ ਸੜਕ ਦੇ ਇਧਰੋਂ ਮੌੜ ਮੰਡੀ ਤੋਂ ਆਉਂਦੇ ਜੀ, ਸੜਕ ਦੇ ਉੱਪਰ ਹੀ ਹੈ ਜੀ, ਪਹਿਲਾ ਨੰਬਰ ਹੀ ਹੈ ਜੀ।
ਠੀਕ ਹੈ, ਪਹਿਲਾ ਪਲਾਂਟ ਹੀ ਹੈ। ਠੀਕ ਹੈ ਬਾਈ ਜੀ। ਤੇ ਲੋ ਬਾਈ ਜੀ, ਆਪਾਂ ਸਟਾਰਟ ਕਰਾਂਗੇ Swaraj ਅੱਠ ਸੌ ਪਚਵੰਜਾ ਦਾ। ਇੱਕ ਗੱਲ ਹੋਰ ਆ ਬਾਈ, ਇਹਨੂੰ ਨਾ ਮੁੰਡੇ ਨੂੰ ਕਿੰਗ ਮੰਨਿਆ ਜਾਂਦਾ Swaraj ਅੱਠ ਸੌ ਪਚਵੰਜਾ ਦਾ। ਅੱਠ ਸੌ ਪਚਵੰਜਾ ਜਿਹੜਾ ਮਰਜ਼ੀ ਟਰੈਕਟਰ ਇਹ ਤੋਂ ਲੈ ਜਾਓ। ਤੇ ਇਹ ਕਿੰਨੇ ਮਾਡਲ ਆ ਬਈ ਕਾਲੇ?
ਇਹ ਦੋ ਹਜ਼ਾਰ ਬਾਈ ਮਾਡਲ ਹੈ,
ਲੈ ਵੀ ਫੁੱਲ ਟੌਪ ਮਾਡਲ, ਬਾਈ ਮਾਡਲ ਹੈਗਾ।
ਪੰਜਾਬ ਨੰਬਰ, ਨਗਦ ਕੈਸ਼, ਪੀ ਬੀ ਤੇਰਾਂ,
ਠੀਕ ਹੈ, ਪੰਜਾਬ ਨੰਬਰ, ਨਗਦ ਕੈਸ਼ ਦਾ ਹੈਗਾ, ਇਹ ਨਹੀਂ ਹੈਗਾ ਬਾਈ ਜੀ ਪਹਿਲਾਂ ਲੋਨ। ਇਹ ਵੀ ਤੇਰਾ ਸੰਗਰੂਰ ਦਾ ਨੰਬਰ ਆ ਬਾਈ ਜੀ। ਇੱਕ ਗੱਲ ਹੋਰ, ਤਿੰਨ ਸਪੀਡ ਹੈਗਾ।
ਤਿੰਨ ਸਪੀਡ,
ਠੀਕ ਹੈ ਜੀ। ਤੇ ਟਾਇਰ ਟੂਰ ਅਜੇ ਤੱਕ ਨਾਲ ਦੀ ਨੇ ਨਾ ਬਾਈ ਜੀ ਇਹਦੇ?
ਦੋ ਸੌ ਅੱਸੀ ਘੰਟੇ ਚੱਲੇ ਬਸ।
ਲੈ ਵੀ ਦੋ ਸੌ ਅੱਸੀ ਘੰਟੇ ਚੱਲਿਆ, ਓਰੀਜਨਲ ਹੀ ਚੱਲਿਆ ਹੋਇਆ ਬਾਈ, ਲੱਗ ਦੇ ਕਲੱਚ ਵਾਲਾ ਆ ਗਿਆ।
ਹਾਂ, ਓਰੀਜਨਲ ਚੱਲੇ।
ਤੇ ਬਾਈ ਮਾਡਲ, ਇਹਦੀ ਕੀ ਡਿਮਾਂਡ ਆ ਬਾਈ ਕਾਲੇ?
ਸੱਤ ਲੱਖ ਪਚਾਸੀ ਹਜ਼ਾਰ।
ਲੈ ਵੀ ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ, ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰਦਾ।
ਲੈ ਵੀ ਮਾਨਤਾਨ ਹੋ ਜਾਊਗਾ, ਜਿਹੜਾ ਮਰਜ਼ੀ ਆ ਕੇ ਟਰੈਕਟਰ ਲੈ ਜਾਓ, ਮੇਰਾ ਨਾਂ ਲੈ ਦਿਓ ਆ ਕੇ, ਮਾਨਤਾਨ ਫੁੱਲ ਹੋ ਜਾਊਗਾ।
ਹਾਂ ਜੀ, ਫੁੱਲ ਲੋਨ ਵੀ ਕਰਾ ਦਾਂਗੇ।
ਲੋਨ ਵੀ ਹੋ ਜਾਊ ਬਾਈ ਜੀ ਇਹਨਾਂ ਤੇ? ਠੀਕ ਹੈ ਜੀ, ਲੋਨ ਵੀ ਹੋ ਜਾਊਗਾ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਇੱਕ ਹੋਰ।
ਦੋ ਹਜ਼ਾਰ ਬਾਰਾਂ ਮਾਡਲ।
ਲੈ ਵੀ ਦੋ ਦੇਖ ਲੈ, ਬਾਰਾਂ ਮਾਡਲ ਹੀ ਆ।
ਹਾਂ, ਬਾਰਾਂ ਹੀ ਹੈ।
ਕੰਡੀਸ਼ਨ ਦੇਖੋ ਬਾਈ ਜੀ, ਪੂਰੀ ਸਾਫ਼ ਕੰਡੀਸ਼ਨ ਪਈ ਆ ਟਰੈਕਟਰ ਦੀ। ਐ ਲਾ ਕੇ ਚੱਲੋ ਸਤਾਰਾਂ ਅਠਾਰਾਂ ਮਾਡਲ ਵਾਲੀ ਕੰਡੀਸ਼ਨ ਹੈਗੀ ਟਰੈਕਟਰ ਦੀ। ਫੋਰ ਸਟਾਰ ਹੈਗਾ।
ਪੀ ਬੀ ਸੱਠ ਗਿੱਦੜਬਾਹੇ ਦਾ ਨੰਬਰ,
ਠੀਕ ਹੈ ਜੀ, ਗਿੱਦੜਬਾਹੇ ਦਾ ਨੰਬਰ ਹੈਗਾ ਤੇ ਬਾਰਾਂ ਮਾਡਲ ਹੈਗਾ। ਪਾਵਰ ਸਟੀਅਰਿੰਗ ਹੈ ਬਾਈ ਜੀ?
Power steering.
ਠੀਕ ਹੈ ਜੀ। ਕਈ ਸਾਦੇ ਵੀ ਨੇ ਨਾ ਬਾਰਾਂ ਦੇ?
ਨਾ ਨਾ, ਪਾਵਰ ਸਟੀਅਰਿੰਗ, ਪੂਰਾ ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਪਾਵਰ ਪੂਰਾ ਚੰਗਾ ਟਰੈਕਟਰ ਹੈਗਾ, ਆਪ ਹੀ ਪਾ ਕੇ ਦੇਖੇਗਾ।
ਹਾਂ, ਦੇਖਿਆ ਫੇਰ ਹੀ।
ਠੀਕ ਹੈ ਜੀ। ਫਰੰਟ ਰੇਡੀਅਲ ਟਾਇਰ ਨੇ ਬਾਈ ਜੀ ਤੇ ਬੈਕ ਟਾਇਰ ਹੈਗੇ ਨੇ ਕਿ ਚੌਦਾਂ ਦੇ ਨੇ ਨਾ ਬਾਈ ਜੀ?
ਚੌਦਾਂ ਦੇ ਆ।
ਠੀਕ ਹੈ ਜੀ। ਕਿੰਨੇ ਕੁ ਪੈਸੇ ਪਏ ਨੇ ਬਾਈ?
ਹੋਣਗੇ ਯਾਰ ਸੱਤਰ ਪੈਸੇ।
ਠੀਕ ਹੈ ਜੀ, ਸੱਤਰ ਪਚੱਤਰ ਪੈਸੇ ਟਾਇਰ ਨੇ ਬਾਈ ਜੀ ਬੈਕ ਤੇ ਵੇਟ ਵਗੈਰਾ ਵੀ ਬੈਕ ਸਾਈਡ ਲੱਗੇ ਹੋਏ ਨੇਗੇ। ਰੰਗ ਪੇਂਟ ਦਾ ਓਰੀਜਨਲ ਬਾਈ ਜੀ?
ਰੀਜਨਲ ਹੈ, ਵਧੀਆ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਕਾਲੇ ਜੀ?
ਇਹਦੀ ਚਾਰ ਲੱਖ ਪਚਵੰਜਾ ਹਜ਼ਾਰ।
ਠੀਕ ਹੈ ਜੀ, ਮਾਨਤਾਨ ਕਿੰਨੇ?
ਦੇ ਦਾਂਗੇ ਚਾਰ ਲੱਖ ਤੀਹ ਹਜ਼ਾਰ ਦਾ।
ਲੈ ਵੀ ਚਾਰ ਲੱਖ ਤੀਹ ਹਜ਼ਾਰ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਦਸ ਹਜ਼ਾਰ ਨੂੰ।
ਹੂੰ।
ਮਾੜਾ ਮੋਟਾ ਮੇਰੇ ਜੇ ਮਾਨਤਾਨ ਕਰ ਦੂਗੇ ਕੋਈ ਆ ਗਿਆ।
ਹਾਂ, ਮੈਂ ਕੋਈ
ਠੀਕ ਹੈ, ਵੀਡੀਓ ਦੇਖ ਕੇ। ਤੇ ਅੱਗੇ ਅੱਗੇ ਬਾਈ ਜੀ ਫਾਰਮ ਟਰੈਕ ਸੱਠ ਦਾ ਜੀ।
ਸੱਠ।
ਇਹ ਵੀ ਫਾਰਮ ਟਰੈਕ ਸੱਠ ਦਾ ਹੈਗਾ, ਇਹ ਹਰਿਆਣਾ ਨੰਬਰ ਦਾ ਹੈਗਾ।
ਇਹ ਹਰਿਆਣਾ ਸਰਸੇ ਦਾ ਚਾਰ ਚੌਵੀ।
ਅੱਧ ਵਿਚਾਲੀ ਕਹਿ ਦਈਏ ਨਾ ਆਪਾਂ ਨੂੰ, ਨਾ ਪੰਜਾਬ 'ਚ ਨਾ ਹਰਿਆਣੇ 'ਚ।
ਹਾਂ, ਵਾ ਨਾਲ ਜੇ ਲੱਗਦਾ।
ਠੀਕ ਹੈ ਜੀ। ਤੇ ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗਾ ਬਾਈ ਜੀ ਪਚੱਤਰ ਕੁ ਪੈਸੇ, ਤੇਰਾਂ ਦੇ ਟਾਇਰਾਂ ਦੇ ਨਾ ਬਾਈ ਜੀ।
ਤੇਰਾਂ ਦੇ ਟਾਇਰ।
ਠੀਕ ਹੈ ਜੀ। ਫਾਰਮ ਟਰੈਕ ਸੱਠ ਦਾ, ਹਰਿਆਣਾ ਨੰਬਰ ਹੈ, ਸੱਤ ਮਾਡਲ ਆ ਬਾਈ ਜੀ।
ਸੱਠ। ਹਾਂ,
ਐਨਓ ਐਨਓਸੀ ਤੇ ਮਿਲਣੀ, ਐਫੀਡੇਵਿਟ ਹੋਊ ਨਾ?
ਇਹਦੀ ਨਹੀਂ ਨਹੀਂ, ਐਫੀਡੇਵਿਟ ਕੀ।
ਠੀਕ ਹੈ, ਐਫੀਡੇਵਿਟ ਤੇ ਮਿਲੂਗਾ ਬਾਈ ਜੀ ਇਹ। ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਦੋ ਪਚੱਤਰ।
ਠੀਕ ਹੈ ਜੀ, ਤੇ ਮਾਨਤਾਨ ਹੋ ਜਾਊਗਾ।
ਕਰ ਦਾਂਗੇ ਮਾਨਤਾਨ, ਕੋਈ ਗੱਲ ਨੀ।
ਬਾਡੀ ਲਾਈਨ ਦਾ ਬਾਈ ਸਹੀ ਹੈ ਜਰਾ?
ਚੰਗਾ ਟਰੈਕਟਰ ਵਧੀਆ।
ਠੀਕ ਹੈ ਜੀ, ਇੰਜਨ ਗੇਅਰ ਦਾ ਓਕੇ ਬਾਈ ਕਹਿੰਦਾ, ਤੇ ਬਾਕੀ ਕੰਡੀਸ਼ਨ ਓਕੇ ਹੈਗੀ, ਰੰਗ ਪੇਂਟ ਦਾ ਵੀ ਓਰੀਜਨਲ ਹੀ ਹੈਗਾ।
ਓਕੇ। ਓਰੀਜਨਲ।
ਠੀਕ ਹੈ ਜੀ, ਤੇ ਅਗਲਾ ਬਾਈ ਜੀ?
ਦੋ ਹਜ਼ਾਰ ਇੱਕੀ ਮਾਡਲ, ਤਿੰਨ ਸਪੀਡ।
ਤੇ ਵੀ ਤਿੰਨ ਸਪੀਡ, ਦੋ ਹਜ਼ਾਰ ਇੱਕੀ ਮਾਡਲ। ਇੱਕ ਗੱਲ ਲਗਾ ਲੈਣਾ, ਦੋ ਹਜ਼ਾਰ ਜੇ ਚੌਵੀ ਟਰੈਕਟਰ ਖਰੀਦਣ ਜਾਊਗਾ ਪਰ ਆਹ ਸ਼ੋਅ ਵਾਲੇ ਟਰੈਕਟਰ ਨਹੀਂ ਮਿਲਦੇ ਨਾ।
ਹਾਂ ਸ਼ੋ ਹਾਂ, ਇਹਦੀ ਮੰਗ ਵੱਧ ਹੈ ਜੀ ਥੋੜੀ।
ਠੀਕ ਹੈ ਜੀ, ਇਹਨਾਂ ਦੀ ਮੰਗ ਵੱਧ ਆ ਬਾਈ। ਕਈ ਵੀਰ ਕਮੈਂਟ ਕਰਨ ਲੱਗ ਜਾਂਦੇ ਨੇ ਬਾਈ ਜੀ ਇੰਨੇ ਦਾ ਤਾਂ ਨਵਾਂ ਆ ਜਾਊਗਾ। ਨਵਾਂ ਜ਼ਰੂਰ ਆ ਜਾਊਗਾ, ਪਰ ਆਹ ਸ਼ੋਅ ਵਾਲਾ ਨਹੀਂ ਆਉਂਦਾ ਹੈਗਾ।
ਆਹ ਸ਼ੋ ਵਾਲ ਚ ਨਹੀਂ ਮਿਲਦਾ।
ਠੀਕ ਹੈ ਜੀ, ਤਿੰਨ ਸਪੀਡ ਹੈਗਾ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਹੈਗਾ। ਤੇ ਟਾਇਰ ਬਾਈ ਜੀ ਇਹਦੇ, ਇਹ ਤਾਂ ਨਵੀਂ ਪਏ ਨੇ ਨਾ?
ਟਾਇਰ ਨਵੀਂ ਪਈ ਹੈ ਜੀ।
ਠੀਕ ਹੈ, ਇਹ ਕਿੰਨੇ ਘੰਟੇ ਚੱਲਿਆ ਕਾਲੇ ਬਾਈ?
ਇਹ ਮਤਲਬ ਥੋੜੀ ਚੱਲਿਆ ਹੋਊ, ਦੇਖਣਾ ਦਾ।
ਠੀਕ ਹੈ, ਚੈੱਕ ਕਰ ਲਈਏ ਬਾਈ ਜੀ। ਲੈ ਬਾਈ, ਚੈੱਕ ਕਰ ਲੈਣਗੇ ਕਿੰਨੇ ਘੰਟੇ ਚੱਲਿਆ ਹੋਏਗਾ। ਦੋ ਸੌ ਇੱਕ ਸੌ ਚੌਵੀ ਘੰਟੇ ਨਾ ਮੈंने, ਦੋ ਸੌ ਚਾਲੀ ਘੰਟੇ। ਲੈ ਵੀ ਦੋ ਸੌ ਚਾਲੀ ਘੰਟੇ ਚੱਲਿਆ ਹੋਏਗਾ, ਹਜੇ ਵਧਾਈਆਂ ਤੇ ਵੀ ਨਹੀਂ ਚੱਲਿਆ ਹੋਇਆ। ਕਾਲੇ ਇੱਕ ਗੱਲ ਕਰੀਏ ਇਹਦੇ ਉੱਤੇ, ਜੇ ਕੋਈ ਟਰੈਕਟਰ ਲੈਣਾ ਕਿ ਨਾ, ਇਹਦੇ ਉੱਤੇ ਹਾਰ ਜ਼ਰੂਰ ਲੈ ਕੇ ਪਾ ਦਿਓ।
ਨਹੀਂ, ਕੋਈ ਗੱਲ ਨੀ।
ਠੀਕ ਹੈ ਜੀ, ਲੈ ਵੀ ਹਾਰ ਪਾ ਕੇ ਲੈ ਜਾਓ, ਕੋਈ ਗੁਆਂਢੀ ਜੱਜ ਕਰੂਗਾ ਨਵਾਂ ਟਰੈਕਟਰ ਲੈ ਕੇ ਕੋਈ ਪੁਰਾਣਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸੱਤ ਲੱਖ ਪੈਂਹਠ ਹਜ਼ਾਰ।
ਲੈ ਵੀ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਨਤਾਨ ਮੌਕੇ ਤੇ ਹੋ ਜਾਊਗਾ। ਫਸਟ ਪਾਰਟੀ ਦਾ ਨਾ ਬਾਈ ਜੀ?
ਹਾਂ।
ਪੰਜਾਬ ਹਜ਼ਾਰ ਹੈ।
ਇਹ ਹਰਿਆਣਾ ਨੰਬਰ ਹੈ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂਗੀ ਬਾਈ ਜੀ, ਬਾਕੀ ਅਗਲੇ ਦਾ ਖਰਚਾ ਉਹਦਾ ਨਾਮ ਕਰਾਉਣਾ।
ਹੂੰ ਹੂੰ ਅਗਲੇ ਦਾ, ਹਾਂ।
ਠੀਕ ਹੈ ਜੀ, ਤੇ ਲਓ ਬਾਈ ਜੀ, ਅੱਗੇ ਹੈਗਾ ਸਵਰਾਜ ਸੱਤ ਸੌ ਚੁਤਾਲੀ ਦਾ।
ਇੱਕ ਆ। ਸੱਤ ਸੌ ਚੁਤਾਲੀ।
ਜਿੰਨੇ ਟਰੈਕਟਰ ਹੈਗੇ ਸਵਰਾਜ ਸਵਰਾਜ ਹੀ ਨੇ।
ਹੂੰ, ਦੋ ਹਜ਼ਾਰ ਬਾਰਾਂ ਮਾਡਲ।
ਇਹ ਵੀ ਦੋ ਹਜ਼ਾਰ ਬਾਰਾਂ ਮਾਡਲ ਹੈ, ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਵੀ ਹੈਗੇ ਨੇ ਨੱਬੇ ਪੈਸੇ ਨਾ ਬਾਈ ਜੀ। ਤੇ ਲਓ ਵੀ ਬਾਕੀ ਕੰਡੀਸ਼ਨ ਚੈੱਕ ਕਰ ਲਓ, ਫਰੰਟ ਪੋਲ ਬੈਕ ਚੌਕੜਾ ਅਪੋਲੋ ਦੇ ਟਾਇਰਾਂ ਦਾ ਬਾਈ ਜੀ।
ਫੁੱਲ
ਰੰਗ ਪੇਂਟ ਦਾ ਕਾਲੇ ਬਾਈ?
ਓਰੀਜਨਲ ਹੀ ਹੈ।
ਠੀਕ ਹੈ, ਸਾਰਾ ਓਰੀਜਨਲ ਆ, ਸਾਦੀ ਕਟਾਈ ਵਾਲਾ ਬਾਈ ਜੀ। ਟਰੈਕਟਰ ਦੀ ਕੰਡੀਸ਼ਨ ਦਿਖਾ ਦੇ ਜਸ ਵੀ ਚਾਰੇ ਪਾਸੇ ਘੁੰਮ ਕੇ। ਟੂ ਸਟਾਰ ਆ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਤਿੰਨ ਲੱਖ ਪਚੱਤਰ ਹਜ਼ਾਰ।
ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ, ਮਾਨਤਾਨ ਹੋ ਜੀ ਪੰਦਰਾਂ ਵੀਹ ਹਜ਼ਾਰ।
ਮਾਨਤਾਨ ਹਾਂ, ਸਾਢੇ ਤਿੰਨ ਲੱਖ ਦਾ ਦੇ ਦੇ।
ਸਾਢੇ ਤਿੰਨ?
ਹਾਂ ਹਾਂ।
ਮੈਂ ਪੰਦਰਾਂ ਵੀਹ ਆਖਿਆ ਸੀਗਾ, ਪੱਚੀ ਹਜ਼ਾਰ ਰੁਪਏ ਦੀ ਛੂਟ ਆ ਬਾਈ, ਸਾਢੇ ਤਿੰਨ ਲੱਖ ਰੁਪਏ ਦਾ ਦੇ ਦਾਂਗੇ ਬਾਈ ਕਹਿੰਦਾ।
ਆਰ ਜੇ ਨੰਬਰ।
ਰਾਜ ਰਾਜਸਥਾਨ ਦਾ ਨੰਬਰ ਆ ਬਾਈ ਜੀ, ਪਾਣਾ ਲੱਗ ਕੇ ਉਧਰ ਵੀ ਹਰਿਆਣਾ।
ਐਨਓਸੀ, ਹਾਂ, ਐਨਓਸੀ ਦੇ ਦਾਂਗੇ।
ਠੀਕ ਹੈ, ਐਨਓਸੀ ਮਿਲ ਜੂਗੀ ਜੀ। ਪਹਿਲਾਂ ਪੰਜਾਬ ਨੰਬਰ ਹੀ ਹੁੰਦਾ ਸੀ ਟਰੈਕਟਰ, ਪਰ ਹੁਣ ਹਰਿਆਣਾ ਨੰਬਰ ਵੀ ਲਿਆਉਣ ਲੱਗਾ ਬੰਦਾ।
ਹਾਂ, ਇਹ ਝੋਟਾ ਟਰੈਕਟਰ ਹੈ।
ਤੇ ਬਈ ਜੀ ਅੱਜ ਕੱਲ੍ਹ ਦੇ ਕਰੇਜ ਵਾਲਾ ਟਰੈਕਟਰ ਇੱਕ Swaraj ਅੱਠ ਸੌ ਪਚਵੰਜਾ ਤੇ ਨੌ ਸੌ ਉਣਹੱਤਰ ਤੇ ਨੌ ਸੌ ਤਰੇਹਠ ਹੈ।
ਤਰੇਹਠ, ਹਾਂ।
ਠੀਕ ਹੈ ਜੀ, ਇਹ ਨੌ ਸੌ ਤਰੇਹਠ ਹੈਗਾ, ਸਾਈਡ ਗੇਅਰ ਵਾਲਾ ਹੈਗਾ, ਫੁੱਲ ਟੌਪ ਮਾਡਲ ਹੈ ਨਾ ਬਾਈ ਜੀ ਵੀ?
ਫੁੱਲ ਟੌਪ, ਹਾਂ, ਪੀ ਵੀ ਪੈਂਤੀ ਨੰਬਰ।
ਇਹ ਵੀ ਪੈਂਤੀ ਨੰਬਰ ਆ। ਤੇ ਮਾਡਲ ਬਾਈ ਜੀ?
ਮਾਡਲ ਅਠਾਰਾਂ।
ਠੀਕ ਹੈ ਜੀ, ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਪੰਜ ਲੱਖ ਅਠਾਨਵੇਂ ਹਜ਼ਾਰ।
ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਘੁੰਮ ਕੇ ਦਿਖਾ ਜਾ ਠੀਕ ਆ। ਤੇ ਖੁੱਲੇ ਪਲੇਟਫਾਰਮ ਵਾਲਾ ਤੇ ਫਸਟ ਓਨਰ ਹੀ ਬਾਈ ਜੀ ਇਹ ਵੀ?
ਫਸਟ ਹੀ ਹੋਊ ਮਤਲਬ।
ਠੀਕ ਹੈ, ਫਸਟ ਓਨਰ ਹੈਗਾ ਬਾਈ ਜੀ। ਟਾਇਰ ਟੱਪੇ ਇਹਦੇ ਵੀ ਨਾਲ ਦੇ ਨੇ ਬਾਈ?
ਨਾਲ ਦਾ।
ਠੀਕ ਹੈ ਜੀ, ਬਾਕੀ ਚੱਲ ਚਲਾਵਾ ਵੀ ਦੇਖ ਲਈ ਬਾਈ ਜੀ, ਕਿੰਨੇ ਘੰਟੇ ਚੱਲਿਆ ਤਕਰੀਬਨ।
ਇਹ ਚੱਲਿਆ ਬਾਈ ਜੀ ਉਨੱਤੀ ਸੌ ਇਕਾਨਵੇਂ, ਉਨੱਤੀ ਸੌ ਉਨੱਤੀ ਸੌ ਕੁਛ ਘੰਟਾ ਚੱਲਿਆ ਨਾ ਬਾਈ ਜੀ।
ਹਾਂ,
ਚਲੋ ਬਈ, ਚੰਗਾ ਤੱਕੜ ਟਰੈਕਟਰ ਹੈਗਾ।
ਚੰਗਾ ਟਰੈਕਟਰ ਆ ਪੂਰਾ ਧੱਕੜ। ਹਾਂ, ਧੱਕੜ।
ਤੂੰ ਕਿੰਨਾ ਕੁ ਗੇੜੀ ਲਾਉਣਾ ਸਾਹਿਬ ਇਹਦੇ ਤੇ?
ਤਾਂ ਆਪਾਂ ਤਾਂ ਲਿਆ ਕੇ ਵੇਚਣੀ।
ਲੈ ਕੇ ਵੇਚ। ਠੀਕ ਆ ਬਾਈ ਜੀ। ਇਹ ਲਓ ਬਈ, ਮਾਨਤਾਨ ਹੋ ਜਾਊਗਾ, ਪੰਜ ਲੱਖ ਅਠਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਗਈ। ਤੇ ਅਗਲਾ ਬਾਈ ਜੀ?
ਅਗਲਾ ਵੀਹ ਮਾਡਲ।
ਇਹ ਵੀ Swaraj ਅੱਠ ਸੌ ਪਚਵੰਜਾ ਵੀਹ ਮਾਡਲ। ਜਿੰਨੇ ਟਰੈਕਟਰ ਦਿਖਾਈ ਨੇ ਬਾਈ ਜੀ, ਦੋ ਟਰੈਕਟਰ ਮੰਨ ਕੇ ਚਲੋ ਹੋਣਗੇ, ਬਾਕੀ ਅੱਠ ਸੌ ਪਚਵੰਜਾ ਨੇਗੇ। ਤੇ ਵੀਹ ਮਾਡਲ ਹੈਗਾ, ਦੇਗੀ ਚੁੱਲ੍ਹੇ ਵਾਲਾ। ਟਾਇਰ ਇਹਦੇ ਵੀ ਨਾਲ ਦੇ ਨੇ ਬਾਈ ਜੀ?
ਨਾਲ ਦੀ ਆ।
ਠੀਕ ਹੈ ਜੀ, ਨਾਲ ਦੇ ਟਾਇਰ ਹੈਗੇ।
ਚੌਦਾਂ ਟਾਇਰਾਂ ਚ।
ਚੌਦਾਂ ਦੇ ਟਾਇਰਾਂ ਤੱਕ।
ਹੂੰ
ਠੀਕ ਹੈ ਜੀ, ਚੌਦਾਂ ਦੇ ਟਾਇਰਾਂ 'ਚ ਪੰਜ ਸਟਾਰ ਹੈਗਾ।
ਪੀਬੀ ਨੰਬਰ।
ਪੀਵੀ ਨੰਬਰ ਹੈਗਾ। ਤੇ ਇਹ ਕਿੰਨੇ ਘੰਟੇ ਚੱਲਿਆ, ਦੇਖਿਆ ਨਹੀਂ?
ਇਹ ਦੇਖਣ ਦੇਖ ਤੂੰ ਮਾੜਾ।
ਚਲੋ ਬਾਕੀ ਚੈੱਕ ਕਰ ਲੈਣਾ ਕਿੰਨੇ ਘੰਟੇ ਚੱਲਿਆ। ਇਹ ਚੱਲਿਆ ਜੀ ਗਿਆਰਾਂ ਸੌ ਚੁਹੱਤਰ ਘੰਟੇ।
ਹੂੰ
ਇਹ ਵੀ ਗਿਆਰਾਂ ਸੌ ਚੁਹੱਤਰ ਘੰਟੇ ਚੱਲਿਆ, ਓਰੀਜਨਲ ਜਿੰਨਾ ਵੀ ਹੈਗਾ। ਇਹਦੀ ਡਿਮਾਂਡ ਬਾਈ ਜੀ?
ਪੀਬੀ ਨੰਬਰ। ਇਹਦੀ ਛੇ ਪਚੱਤਰ।
ਛੇ ਪਚੱਤਰ, ਪੀਬੀ ਤਰਵੰਜਾ ਨੰਬਰ ਆ ਬਾਈ ਜੀ।
ਹੂੰ ਪੀਬੀ ਤਰਵੰਜਾ।
ਠੀਕ ਹੈ ਜੀ, ਫਸਟ ਕੁਆਲਿਟੀ ਦੀ ਵੀ ਪੰਜਾਬ ਨੰਬਰ ਹੈਗਾ, ਫਸਟ ਕੁਆਲਿਟੀ ਦਾ ਹੈਗਾ, ਸਾਰਾ ਓਰੀਜਨਲ ਹੈਗਾ, ਕੰਡੀਸ਼ਨ ਦਾ ਪੂਰਾ ਕੋਕਾ ਪੀਸ ਹੈਗਾ।
ਫਸਟ।
ਤੇ ਅਗਲਾ ਬਾਈ ਜੀ?
ਇਹ ਬਾਈ ਪਲੱਸ ਤੇਈ।
ਲੈ ਬਾਈ ਜੀ, ਹੁਣ ਤੁਹਾਨੂੰ ਮੈਂ ਕਹਿਣਾ ਸ਼ੋਰੂਮ 'ਚ ਜਾਣ ਦੀ ਲੋੜ ਨਹੀਂ ਹੈਗੀ, ਕਾਲੇ ਨੂੰ ਕਾਲ ਕਰ ਲਓ, ਚੌਵੀ ਮਾਡਲ ਵੀ ਲੈ ਕੇ ਖੜਾ ਦੂੰਗਾ ਅਗਲੇ ਸਾਲ, ਅਗਲੀ ਵਾਰੀ ਨਾ ਮੈਨੂੰ ਲੱਗਦਾ।
ਸਮਾਨ ਸਮੂਨ ਲੱਗਿਆ, ਮੂਹਰਲੇ ਟਾਇਰ ਵੀ ਦੇਖ।
ਠੀਕ ਹੈ, ਸਮਾਨ ਸਮੂਨ ਲੱਗਿਆ ਹੋਇਆ ਹੈਗਾ। ਤੇ ਮੂਹਰਲੇ ਟਾਇਰ ਆ ਬਾਈ ਜੀ, ਫਰੰਟ ਰੇਡੀਅਲ ਟਾਇਰ ਨੇਗੇ ਤੇ ਸੋਲਾਂ ਦੇ ਟਾਇਰਾਂ ਚ ਨਾ ਬਈ ਇਹ ਵੀ।
ਸੋਲਾਂ ਦੇ।
ਠੀਕ ਹੈ ਜੀ, ਤਿੰਨ ਸਪੀਡ ਵਾਲਾ ਹੈਗਾ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸੱਤ ਪਚਾਸੀ।
ਤੇ ਚਾਲ ਚਲਾਵਾ ਬਾਈ ਜੀ ਦੇਖੀਏ ਕਿੰਨਾ ਕੁ ਚੱਲਿਆ ਹੋਇਆ।
ਇਹ ਬਸ
ਤੇ ਲੈ ਬਾਈ, ਪੰਜ ਸੌ ਬਵੰਜਾ ਘੰਟੇ ਚੱਲਿਆ ਹੋਇਆ ਬਾਈ।
ਆਰ ਜੇ ਨੰਬਰ।
ਰਾਜਸਥਾਨ ਦਾ ਨੰਬਰ ਹੈਗਾ, ਐਨਓਸੀ ਮਿਲ ਜੂਗੇ, ਬੀਮਾ ਅਗਲੇ ਸਾਲ।
ਹਾਂ, ਐਨ ਓ ਸੀ ਦੇ ਦਾਂਗੇ, ਬੀਮਾ ਅਗਲੇ ਦਾ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਆਹ ਜੌਂਡੀਅਰ।
ਅਗਲਾ ਹੈਗਾ ਬਾਈ ਜੀ ਜੌਂਡੀਅਰ ਜੀ ਬਵੰਜਾ ਜ਼ੀਰੋ ਚਾਰ।
ਹਾਂ,
ਇਹਦਾ ਰੇਟ ਰੇਟ ਦੱਸ ਦਿੰਦੇ ਆ ਇਹਦਾ ਰੇਟ ਜੀ।
ਇਹ ਚਾਰ ਲੱਖ ਚਾਲੀ ਹਜ਼ਾਰ।
ਤੇ ਮਾਡਲ ਬਾਰਾਂ।
ਮਾਡਲ ਬਾਰਾਂ, ਐਚ ਆਰ ਚੌਵੀ ਸਰਸੇ ਦਾ ਨੰਬਰ।
ਤੇ ਤੇਲ। ਠੀਕ ਹੈ ਜੀ। ਤੇ ਉਹਨੂੰ ਕਾਲ ਦੇ ਦਲ ਵੀ ਕਹਿੰਦੇ ਨੇ ਨਾ।
ਹਾਂ,
ਠੀਕ ਹੈ ਜੀ, ਕਾਲ ਦੇ ਦਲ ਵੀ ਕਹਿੰਦੇ ਨੇ। ਤੇ ਅਗਲਾ ਬਾਈ ਜੀ?
ਆਹ ਪਾਵਰ ਟਰੈਕ।
ਇਹ ਵੀ ਅਗਲਾ ਹੈਗਾ ਪਾਵਰ ਟਰੈਕ। ਇਹ ਜ਼ਿਆਦਾਤਰ ਹਰਿਆਣੇ 'ਚ ਟਰੈਕਟਰ ਵੱਧ ਚੱਲਦੇ ਨੇ ਨਾ ਬਾਈ ਜੀ?
ਹਾਂ ਹਾਂ,
ਠੀਕ ਹੈ ਜੀ, ਹਰਿਆਣੇ 'ਚ ਚੱਲਦੇ ਨੇਗੇ। ਜਿਵੇਂ ਆਪਾਂ ਕਹਦੀਏ ਬਾਈ ਜੀ, ਘੱਟ ਹਾਊਸ ਪਾਵਰ ਵਾਲੇ ਟਰੈਕਟਰ ਨੇਗੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਹੋਣਗੇ ਪੈਂਤੀ ਚਾਲੀ ਪੈਸੇ।
ਠੀਕ ਹੈ ਜੀ, ਮੈਂ ਕਿਹਾ ਪੈਂਤੀ ਚਾਲੀ ਪੈਸੇ ਨੇ, ਮੂਹਰੇ ਹੈਗੇ ਨੇ ਬਾਈ ਸੱਠ ਪੈਂਹਠ ਪੈਸੇ। ਤੇ ਇਹ ਸੇਮ ਮਾਡਲ ਹੈ, ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਦੋ ਲੱਖ ਤੇਈ ਹਜ਼ਾਰ।
ਲੈ ਵੀ ਦੋ ਲੱਖ ਤੇਈ ਹਜ਼ਾਰ ਰੁਪਏ ਡਿਮਾਂਡ ਹੈਗੀ, ਮਾਨਤਾਨ ਮੌਕੇ ਤੇ ਹੋ ਜਾਊਗਾ ਨਾ ਬਾਈ।
ਮੌਕੇ ਤੇ ਕਰਦਾ।
ਤੇ ਐਨਓਸੀ ਇਹਦਾ ਹੋਣੀ ਨੇ, ਬੀਮੇ ਤੇ ਉਹ ਤੇ ਹੋਊਗਾ ਨਾ ਆਪਣੇ, ਐਫੀਡੇਵਿਟ ਤੇ ਮਿਲੇਗਾ।
ਉਹ ਆ ਇਹਦਾ ਐਫੀਡੇਵਿਟ ਤੇ ਚੱਲੂ। ਇੱਕੋ ਸਵਰਾਜ ਆ।
ਠੀਕ ਹੈ ਜੀ। ਚਲੋ ਬਾਈ ਜੀ, ਅਗਲਾ ਹੈਗਾ Swaraj ਅੱਠ ਸੌ ਪਚਵੰਜਾ। ਚਲੋ ਬਾਈ, ਇਹ ਵੀ ਦਿਖਾ ਦਿੰਦੇ ਤੁਹਾਨੂੰ। ਫੋਰ ਸਟਾਰ ਆ ਗਿਆ ਬਾਈ ਜੀ, ਹਨਾ? ਪੀਬੀ ਬਾਈ ਨੰਬਰ ਹੈਗਾ।
ਦੋ ਹਜ਼ਾਰ ਬਾਰਾਂ,
ਤੇ ਮਾਡਲ ਬਾਈ ਜੀ?
ਬਾਰਾਂ ਹੀ ਬਾਰਾਂ।
ਇਹ ਵੀ ਬਾਰਾਂ ਮਾਡਲ ਹੈਗਾ। ਘੁੰਮ ਕੇ ਦਿਖਾ ਜਾ ਤੁਸੀਂ।
ਤੇ ਚੈੱਕ ਕਰੋ ਬਾਈ ਜੀ, ਓਰੀਜਨਲ ਹੈ ਬਾਈ ਜਿੰਨਾ ਵੀ ਹੈਗਾ।
ਹਾਂ, ਓਰੀਜਨਲ।
ਠੀਕ ਹੈ ਜੀ, ਬਾਰਾਂ ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
ਚਾਰ ਲੱਖ ਪੰਦਰਾਂ ਹਜ਼ਾਰ।
ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਹੈਗੀ। ਮਾਨਤਾਨ ਦੱਸੋ ਬਾਈ, ਸਹੀ ਜਿਹਾ ਦੱਸ ਕਾਲੇ।
ਮਾਨ ਤਾਂ ਇਹ ਦੇ ਦਾਂਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ।
ਲੈ ਵੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਮਾਨਤਾਨ ਮੌਕੇ ਤੇ ਹੋਰ ਵੀ ਹੋ ਜਾਊਗਾ, ਇੱਕ ਵਾਰੀ ਆਓ ਸਹੀ।
ਹਾਂ, ਪੀਬੀ ਨੰਬਰ।
ਕੋਈ ਨਾ, ਪੰਜਾਬ ਨੰਬਰ ਹੈਗਾ। ਠੀਕ ਹੈ ਜੀ। ਅਹ ਬਾਕੀ ਇੰਜਨ ਗੇਅਰ ਦਾ ਬਾਈ?
ਚੰਗਾ ਟਰੈਕਟਰ ਆ ਵੀਰੇ।
ਪੂਰਾ ਚੰਗਾ ਟਰੈਕਟਰ।
ਪੂਰਾ।
ਠੀਕ ਹੈ ਜੀ। ਹੋਰ ਕੋਈ ਟਰੈਕਟਰ ਤਾਂ ਨਹੀਂ ਬਾਈ ਆਪਣੀ?
ਬਸ ਆਹੀ।